ਸਤਿ ਸ਼੍ਰੀ ਅਕਾਲ ਬੇਬੇ, ਕੀ ਹਾਲ ਆ?
ਵਧੀਆ ਭਾਈ, ਬਹੁਤ ਵਧੀਆ।
ਠੀਕ ਆ?
ਹਾਂ ਹਾਂ, ਠੀਕ ਹੈ, ਵਧੀਆ।
ਤੇ ਜਿਹੜਾ ਤੁਸੀਂ ਆਹ ਘੁਮਾ ਰਹੇ ਹੋ, ਇਹਨੂੰ ਕੀ ਕਹਿੰਦੇ ਨੇ ਬੀਬੀ ਜੀ?
ਇਹਨੂੰ ਮੱਲ ਕਹਿੰਦੇ ਨੇ ਪੁੱਤ।
ਮੱਲ।
ਹਾਂ, ਮੰਜੇ ਦਾ ਮੱਲ ਹੈ ਇਹ।
ਓਕੇ ਓਕੇ, ਮੰਜੇ ਦਾ ਮੱਲ ਹੈ।
ਹਾਂ।
ਠੀਕ ਹੈ ਠੀਕ ਹੈ। ਤੁਸੀਂ ਫਿਰ ਮੰਜਾ ਘੈਂਟ ਬੁਣਦੇ ਹੋ ਪੂਰਾ, ਹਨਾ?
ਹੋਰ ਭਾਈ।
ਤੇ ਜਿਹੜਾ ਤੁਸੀਂ ਆਹ ਲਾ ਰਹੇ ਹੋ, ਇਹ ਕੀ ਹੈਗਾ ਜੋੜ ਜਾ?
ਇਹ ਭਾਈ ਜੀ ਪਾਉਂਦੇ ਨੇ ਮੰਜੇ ਦਾ।
ਮੰਜੇ ਦਾ ਜੀ।
ਹਾਂ।
ਓਕੇ ਓਕੇ ਓਕੇ। ਪਹਿਲਾਂ ਜੀ ਜੂ ਤਾਂ ਕਹਿੰਦੇ ਵੀ ਪਸ਼ੂਆਂ ਪਸ਼ੂਆਂ 'ਚ ਵੀ ਪੈ ਜਾਂਦੇ ਹੁੰਦੇ ਸੀ।
ਹਾਂ, ਇਹ ਵੀ ਪਏ ਪਏ ਜਾਂਦੇ ਸੀ।
ਅੱਛਾ, ਇਹ ਜੀ ਹੋ- ਅੱਛਾ, ਇਹਨੂੰ ਤੋਪੇ ਲਾਉਣੇ ਪੈਂਦੇ ਪਹਿਲਾਂ ਹੈ?
ਇਹਨੂੰ ਤੋਪੇ ਲਾ ਕੇ ਇਹਨੂੰ ਐ ਫਿਰ ਸ਼ੁਰੂ ਕਰਾਂਗੇ ਆਪਾਂ ਵੀ ਇਹਦੇ ਜੋੜ ਲਾਉਣੇ ਆ।
ਓਕੇ, ਠੀਕ ਹੈ। ਜੋੜ ਜੋੜ ਪੂਰਾ ਵਧੀਆ ਲੱਗਣਾ ਚਾਹੀਦਾ ਇਹ।
ਹਾਂ, ਪੂਰਾ ਵਧੀਆ ਲੱਗਣਾ ਚਾਹੀਦਾ, ਫਿਰ ਇਹ ਸਾਰੇ ਹੀ ਮੰਜੇ ਦਾ ਤਾਂ ਇਹੀ ਉਹ ਹੁੰਦਾ ਹੈਗਾ।
ਜਿਹੜਾ ਤੁਸੀਂ ਆਹ ਬਣਾ ਰਹੇ ਹੋ ਨਾਗਬਲ ਜਿਹਾ, ਇਹ ਕੀ ਆ?
ਹਾਂ, ਇਹੀ ਹੈ ਮੰਜੇ ਦਾ ਜੀ। ਇਹਨੂੰ ਐ ਪਾ ਕੇ ਫਿਰ ਇਹਦੇ ਵਿੱਚ ਦੀ।
ਅੱਛਾ, ਇਹ ਓਕੇ ਓਕੇ ਓਕੇ, ਠੀਕ ਹੈ, ਇਹਨੂੰ ਜੀ ਕਹਿੰਦੇ ਆ ਹੈਂ।
ਇਹਨੂੰ ਜੀ ਕਹਿੰਦੇ ਨੇ ਮੰਜੇ ਦੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਇਹ ਤਾਂ ਫਿਰ ਬਹੁਤ ਔਖਾ ਬੀਬੀ।
ਹਰੇਕ ਬੰਦਾ ਨਹੀਂ ਪਾਉਂਦਾ ਇਹਨੂੰ।
ਅੱਛਾ, ਇਹ ਹੁਣ ਇਧਰੋਂ ਕਿਵੇਂ ਪਈ ਆਪਾਂ ਇਹਨੂੰ?
ਹਾਂ। ਇਹਨੂੰ ਆ ਪਾਵੇ ਦੇ ਥੱਲੇ ਦੀ ਕਰ ਭਾਈ।
ਪਾਵੇ ਦੇ ਥੱਲੇ ਦੀ?
ਹਾਂ, ਇਹ ਇੱਥੋਂ ਦੀ ਪਊਗਾ।
ਇਹ ਠੀਕ ਆ, ਇਹ ਲਓ ਜੀ, ਪੈ ਗਿਆ।
ਹਾਂ, ਇਹਨੂੰ ਕਸਾਓ ਪਾ ਭਾਈ ਇਹਨੂੰ, ਜਿਹੜੇ ਪਾਸੋਂ ਆਪਣਾ ਇਹਦੇ ਜੀ ਵਾਲਾ ਪਾਸਾ ਹੈ ਨਾ, ਉਹਨੂੰ ਕਸਾਓ ਪਾਉਣਾ ਪੈਂਦਾ।
ਹੁਣ
ਇਹਨੂੰ ਸਾਰੇ ਨੂੰ ਕਸ ਪਾ।
ਕਸ ਪਾਉਣਾ ਪਊ ਰੱਸੀ ਨੂੰ, ਜਾਣੀ ਕਿ ਢਿੱਲ ਕੱਢਣੀ ਪੂਰੀ।
ਢਿੱਲ ਕੱਢਣੀ ਹੈ ਪੂਰੀ।
ਪੂਰੀ ਕਸ ਵੀ ਪਾਉਣੀ ਆ?
ਹਾਂ ਹਾਂ, ਕਸ ਪਾਉਣਾ ਫੇਰ ਹੀ ਇਹ ਮੰਜਾ ਸ਼ੁਰੂ ਹੋਊਗਾ।
Okay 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 okay. ਦੇਖੋ, ਢਿੱਲ ਨਿਕਲੀ ਜਾਂਦੀ ਆ।
ਹਾਂ ਹਾਂ, ਸਾਰੀ ਨਿਕਲੀ ਜਾਂਦੀ ਭਾਈ, ਵਧੀਆ।
ਠੀਕ ਆ ਠੀਕ ਆ ਠੀਕ ਆ। ਤੇ ਆ ਹੁਣ ਆਪਾਂ ਸਟਾਰਟਿੰਗ ਕਰ ਲਈ ਹੈ ਨਾ ਮੰਜੇ ਦੀ?
ਹਾਂ, ਸਟੈਂਡ ਕਰਦੀ ਬਸ।
ਓਕੇ, ਸ਼ੁਰੂਆਤ। ਤੇ ਤੁਸੀਂ ਫਿਰ ਕਿੱਥੋਂ ਸਿੱਖੇ ਹੋ ਕੰਮ ਇਹ?
ਇਹ ਭਾਈ ਸਾਡੀ ਮਾਤਾ ਨੇ ਸਿਖਾਇਆ ਸੀਗਾ ਮੰਜੇ ਭਰਨਾ।
ਠੀਕ ਹੈ ਠੀਕ ਹੈ, ਉੱਥੋਂ ਸਿੱਖੇ ਹੋ ਤੁਸੀਂ।
ਹਾਂ, ਉੱਥੋਂ।
ਤੇ ਅੱਜ ਦੀਆਂ ਕੋਈ ਜਿਵੇਂ ਕੁੜੀਆਂ ਨੇ ਜਾਂ ਨੂੰਹਾਂ ਨੇ, ਉਹ ਜਾਣਦੀਆਂ ਨੇ ਇਹ ਕੰਮ?
ਇਹ ਘੱਟ ਹੀ ਜਾਣਦੀਆਂ ਨੇ ਹੁਣ ਤਾਂ ਫਿਰ ਪੜ੍ਹਾਈ ਦਾ ਬਾਹਲਾ ਹੈਗਾ ਨਾ ਨੌਲੇਜ ਸਾਰਿਆਂ ਨੂੰ।
ਪੜ੍ਹਾਈ ਦਾ ਵੀ ਹੋ ਗਿਆ, ਜਾਂ ਕਹਿ ਸਕਦੇ ਹਾਂ ਆਪਾਂ ਵੀ ਜ਼ਿਆਦਾ ਫੈਸ਼ਨੀ ਯੁੱਗ ਹੋ ਗਿਆ ਹਨਾ, ਵੀ ਇੱਧਰ ਨੂੰ ਧਿਆਨ ਨਹੀਂ ਹੈਗਾ।
ਹਾਂ, ਫੈਸ਼ਨੀ ਯੁੱਗ ਹੋ ਗਿਆ ਫਿਰ, ਹੁਣ ਵਾਲੇ ਬੱਚੇ ਨਹੀਂ ਕਰਦੇ।
ਹੁਣ ਅਗਲਾ ਪਹਿਲਾਂ ਕੋਟੀਆਂ ਸਵੈਟਰਾਂ ਬੁਣਦੇ ਕਰਦੇ ਸੀ, ਫਿਰ ਹੁਣ ਅਗਲਾ ਬਣਿਆ ਬਣਾਇਆ ਲੈਂਦਾ।
ਨਾ ਨਾ, ਹੁਣ ਬਣਿਆ ਬਣਾਇਆ ਲੈ ਲੈਂਦਾ ਹੁਣ ਲੋਕਾਂ ਨੂੰ।
ਲੈ ਬੀਬੀ ਚੱਕ, ਆਪਣਾ ਤਾਂ ਚੁਟਕੀ 'ਚ ਮੰਜਾ ਭਰਿਆ ਵੀ ਗਿਆ। ਇਹ ਕਿੰਨਾ ਟਾਈਮ ਲੱਗ ਜਾਂਦਾ ਮੰਜੇ ਤੇ?
ਹਾਂ, ਭਰਤਾ ਭਾਈ। ਬਸ ਅੱਧਾ ਕੁ ਘੰਟਾ ਹੀ ਲੱਗਦਾ ਇਹ ਚੌਂਕੜੇ ਦੇ ਮੰਜੇ ਤੇ ਤਾਂ ਅੱਧਾ ਘੰਟਾ ਹੀ ਲੱਗਦਾ।
ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ। ਓਕੇ ਓਕੇ ਓਕੇ, ਬਹੁਤ ਸੋਹਣਾ ਕੰਮ ਆ ਆਪਣਾ। ਅਹ ਸਾਰੇ ਜਾਣੇ ਵੀਡੀਓ ਨੂੰ ਪਿਆਰ ਦਿਓ, ਸਤਿਕਾਰ ਦਿਓ, ਸ਼ੇਅਰ ਵੀ ਕਰਿਓ। ਧੰਨਵਾਦ।